ਪੈਲੀਆਂ ਰੱਖ ਕੇ ਤੇ ਅਸੀਂ ਪੈਲੀ ਠੇਕੇ ਤੇ ਸੋਨਾ ਸੋਨਾ ਜੋ ਵੀ ਹੈਗਾ ਸੀ ਸਾਰਾ।
ਮਤਲਬ ਗਹਿਣੇ ਦੇ ਸੀ?
ਗਹਿਣੇ ਸੁੱਟ ਕੇ ਬੈਂਕ ਤੋਂ ਵੀ ਪੈਸੇ ਲਏ ਨੇ, ਜਿਹੜਾ ਕੋਈ ਇਹਨਾਂ ਦੇ ਹੈਗਾ ਸੀ, ਅਸੀਂ ਚੱਲ ਤੁਹਾਨੂੰ ਛਡਾ ਦਿਆਂਗੇ ਗਾ ਵੀ ਝੋਨਾ ਤਾਂ ਆਪਣਾ ਬਚ ਗਿਆ ਜਾਂ ਗਾਜਰਾਂ, ਪਰ ਉਹ ਬਚਿਆ ਹੀ ਨਹੀਂ, ਤੁਹਾਨੂੰ ਛੁੱਟਣਾ ਕੀ ਹੈ?
ਕਿ ਆ ਡੰਗਰਾਂ ਦਾ ਕੀ ਹਾਲ ਆ? ਮਤਲਬ ਕਿ ਰੱਬ ਉੱਪਰੋਂ ਮੀਂਹ ਵਰਸਾ ਰਿਹਾ ਤੇ ਥੱਲੇ ਹੜ੍ਹਾਂ ਦਾ ਪਾਣੀ, ਬਿਲਕੁਲ ਆਹ ਨਾਲ ਦਰਿਆ ਵਗ ਰਿਹਾ, ਇਹ ਦਰਿਆ ਹੀ ਵਗ ਰਿਹਾ।
5 ਕਿੱਲੇ ਠੇਕੇ ਤੇ ਲਈ ਸੀ, ਉਹ ਠੇਕੇ ਵਾਲੇ ਤਾਂ ਠੇਕਾ ਲੈ ਲਿਆ, ਪਰ ਜਿਹੜਾ ਨੁਕਸਾਨ ਸਾਨੂੰ ਪੈ ਗਿਆ।
5-7 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੁਣ।
ਕੁੜੀਆਂ ਪੜ੍ਹਦੀਆਂ ਸੀ, ਚਲੋ ਅਸੀਂ ਆਂਦੇ ਸੀ ਵੀ ਅਗਾਂਹ ਵੱਧ ਜਾਂਗੇ, ਕੰਮ ਚਲੋ ਵਧੇਗਾ, ਪਰ ਵਧਿਆ ਨਹੀਂ, ਉਹ ਘਟਿਆ ਹੀ ਜਾਂਦਾ। ਜਿਹੜਾ ਕਰਜ਼ਾ ਬੈਂਕ ਤੋਂ ਲਿਆ ਸੀ, ਉਹ ਉੱਥੇ ਦੇ ਉੱਥੇ ਹੀ ਹੁਣ ਖੜ ਗਿਆ ਤੇ ਸਾਥੋਂ ਹੀ ਨਹੀਂ ਤਾਰਿਆ ਜਾਣਾ।
ਕਿ ਇਹ ਉਹ ਤਸਵੀਰਾਂ ਨੇ ਜਿਹੜੀਆਂ ਤਬਾਹੀ ਦੀਆਂ ਤਸਵੀਰਾਂ ਆਪ ਮੁਹਾਰੇ ਮੂੰਹੋਂ ਬੋਲ ਰਹੀਆਂ ਨੇ।
ਮੇਰਾ ਨੁਕਸਾਨ ਤਾਂ 2 ਕਿੱਲੇ ਤਾਂ ਮੇਰੀਆਂ ਗਾਜਰਾਂ ਹੀ ਡੁੱਬ ਗਈਆਂ। 1 ਕਿੱਲੇ ਤੇ ਮੈਂ 25,000 ਰੁਪਈਆ ਖਰਚਾ ਆਇਆ ਸੀ ਬੀਜਣ ਲੱਗਿਆ, ਬੀਜ ਬੂ ਪਾ ਕੇ, ਖਾਦ ਖੂਦ ਪਾ ਕੇ। ਤੇ ਝੋਨਾ ਜਿਹੜਾ ਕਿ ਅਸੀਂ ਠੇਕੇ ਤੇ ਪੈਲੀ ਲਈ ਸੀ, ਆਪਦਾ ਕੋਈ ਲੋਨ ਲੂਨ ਚੱਕ ਕੇ, ਉਹ ਵੀ ਤਬਾਹ ਹੋ ਗਿਆ। ਹੁਣ ਕੁੱਲ ਮਿਲਾ ਕੇ ਤੇ ਅਸੀਂ ਖਾਲੀ ਆ। ਇੱਥੋਂ ਨਾ ਸਾਡੇ ਹੋਰ ਕੋਈ ਸਾਧਨ ਨਹੀਂ ਜਾਂਦਾ, ਆਟੋ ਤੇ ਕੁੜੀਆਂ ਜਾਂਦੀਆਂ ਨੂੰ ਆਟੋ ਦਾ ਕਿਰਾਇਆ ਨਹੀਂ ਸਾਥੋਂ ਦਿੱਤਾ ਜਾਣਾ।
ਇੰਨੇ ਮਾੜੇ ਹਾਲਾਤ ਹੋ ਗਏ।
ਹਾਲਾਤ ਮਾੜੇ ਨੇ, ਕੁਝ ਬਚਿਆ ਹੀ ਨਹੀਂ ਤੇ।
ਉੱਤੋਂ ਰੱਬ ਕਹਿਰ ਬਰਸਾ ਰਿਹਾ ਤੇ ਥੱਲੇ ਸਤਲੁਜ ਨੇ ਤਬਾਹੀ ਮਚਾਈ ਹੋਈ ਆ। ਤਸਵੀਰਾਂ ਵਿੱਚ ਤੁਹਾਨੂੰ ਦਿਖਾਉਣੇ ਆ ਕਿ ਮੇਰੇ ਪਿੱਛੇ ਕਿਸ ਤਰ੍ਹਾਂ ਸਤਲੁਜ ਦਰਿਆ ਜਿਹੜਾ ਉਹ ਕਹਿਰ ਬਰਸਾਉਂਦਾ ਨਜ਼ਰ ਆ ਰਿਹਾ। ਲੋਕਾਂ ਦੀਆਂ ਜ਼ਮੀਨਾਂ ਤਬਾਹ ਹੋ ਗਈਆਂ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਲੋਕਾਂ ਦਾ ਸਮਾਨ ਜਿਹੜਾ ਉਹ ਇਸ ਹੜ੍ਹਾਂ ਦੀ ਮਾਰ ਦੇ ਵਿੱਚ, ਇਸ ਪਾਣੀ ਦੇ ਵਿੱਚ ਜਿਹੜਾ ਉਹ ਰੁੜ੍ਹ ਚੁੱਕਾ। ਘਰਾਂ ਨੂੰ ਤਰੇੜਾਂ ਆ ਚੁੱਕੀਆਂ ਨੇ। ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ, ਕਿਉਂਕਿ 2023 ਦੇ ਵਿੱਚ ਵੀ ਇਹਨਾਂ ਲੋਕਾਂ ਨੇ ਇਹਨਾਂ ਹੜ੍ਹਾਂ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਸੀ ਔਰ 2 ਸਾਲਾਂ ਬਾਅਦ ਅੱਜ ਫਿਰ ਲੋਕ ਪਰੇਸ਼ਾਨ ਹੋਏ ਪਏ ਨੇ। ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾਉਣਾ ਕਿ ਇਹ ਉਹ ਤਸਵੀਰਾਂ ਨੇ ਜਿਹੜੀਆਂ ਤਬਾਹੀ ਦੀਆਂ ਤਸਵੀਰਾਂ ਆਪ ਮੁਹਾਰੇ ਮੂੰਹੋਂ ਬੋਲ ਰਹੀਆਂ ਨੇ ਔਰ ਸਤਲੁਜ ਦਰਿਆ ਨੇ ਇਸ ਇਲਾਕੇ ਦੇ ਵਿੱਚ ਤਬਾਹੀ ਮਚਾ ਰੱਖੀ ਹੈ। ਲੋਕਾਂ ਨੇ ਆਪਣੀਆਂ ਜ਼ਮੀਨਾਂ ਜਿਹੜੀਆਂ ਸੀਗੀਆਂ, ਉਹਨਾਂ ਵਿੱਚ ਝੋਨੇ ਦੀ ਫਸਲ ਬੀਜੀ ਸੀ, ਤਬਾਹ ਹੋ ਗਈ। ਗਾਜਰਾਂ ਦੀ ਜਿਹੜੀ ਸਬਜ਼ੀ ਸੀ, ਉਹ ਬੀਜੀ ਸੀ, ਉਹ ਵੀ ਤਬਾਹ ਹੋ ਗਈ। ਔਰ ਇਸ ਦੇ ਨਾਲ ਹੀ ਕਈ ਲੋਕਾਂ ਨੇ ਤਾਂ ਠੇਕੇ ਤੇ ਲੈ ਕੇ ਜ਼ਮੀਨਾਂ ਜਿਹੜੀਆਂ ਉਹ ਬਣਾਈਆਂ ਹੋਈਆਂ ਸੀ, ਤਾਂ ਵਾਹੀਆਂ ਹੋਈਆਂ ਸੀ, ਤਾਂ ਉਹ ਵੀ ਸਾਰਾ ਕੁਝ ਤਬਾਹ ਹੋ ਗਿਆ। ਇੱਧਰ ਤੁਸੀਂ ਦੇਖ ਲਓ ਕਿ ਆਹ ਡੰਗਰਾਂ ਦਾ ਕੀ ਹਾਲ ਆ। ਮਤਲਬ ਕਿ ਰੱਬ ਉੱਪਰੋਂ ਮੀਂਹ ਵਰਸਾ ਰਿਹਾ ਤੇ ਥੱਲੇ ਹੜ੍ਹਾਂ ਦਾ ਪਾਣੀ, ਬਿਲਕੁਲ ਆਹ ਨਾਲ ਦਰਿਆ ਵਗ ਰਿਹਾ, ਇਹ ਦਰਿਆ ਹੀ ਵਗ ਰਿਹਾ। ਤੇ ਔਰ ਦੂਜੇ ਪਾਸੇ ਇਹ ਕਿਸਾਨ ਨੇ ਆਪਣਾ ਸਮਾਨ ਇਹਨਾਂ ਟਰਾਲੀਆਂ ਦੇ ਵਿੱਚ ਲੱਦ ਕੇ ਜਾਣ ਲੱਗਾ ਸੀ ਤੇ ਉੱਤੋਂ ਇੱਕਦਮ ਹੜ੍ਹ ਆ ਗਏ ਤੇ ਇਸ ਨੂੰ ਮਜਬੂਰਨ ਤੌਰ ਤੇ ਇਹ ਟਰਾਲੀ ਜਿਹੜੀ ਆ ਇੱਥੇ ਛੱਡ ਕੇ ਸਮਾਨ ਆਪਣਾ ਬਾਹਰ ਕੱਢਣਾ ਪਿਆ। ਤਾਂ ਸਾਡੇ ਨਾਲ ਉਹ ਕਿਸਾਨ ਮੌਜੂਦ ਆ, ਤਾਂ ਗੱਲਬਾਤ ਕਰਦੇ ਆ ਕਿ ਕਿੰਨਾ ਕੁ ਨੁਕਸਾਨ ਹੋਇਆ ਇਸ ਇਲਾਕੇ ਦਾ? ਕਿਉਂਕਿ ਚਾਰ ਚੁਫੇਰੇ ਤਬਾਹੀ ਦਾ ਹੀ ਮੰਜ਼ਰ ਆ, ਤਬਾਹੀ ਨਜ਼ਰ ਆਉਂਦੀ ਹੈ। 2023 ਦੀਆਂ ਜਿਹੜੀਆਂ ਅਜੇ ਉਹ ਜ਼ਖਮ ਨਹੀਂ ਭੁੱਲੇ ਸੀ ਤੇ ਮੁੜ ਜਿਹੜੇ ਇਸ ਸਤਲੁਜ ਦਰਿਆ ਨੇ ਹੁਣ 2 ਸਾਲਾਂ ਬਾਅਦ ਦੇ ਦਿੱਤੇ ਆ। ਤਾਂ ਭਾਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਪਰਮਜੀਤ ਹੈ।
ਪਰਮਜੀਤ ਸਿੰਘ ਜੀ, ਕੀ ਹਾਲਾਤ ਬਣ ਚੁੱਕੇ ਨੇ ਇਸ ਇਲਾਕੇ ਦੇ?
ਹਾਲਾਤ ਤਾਂ ਤੁਸੀਂ ਦੇਖਿਆ ਹੀ ਹੈ, ਚਾਰੇ ਪਾਸੇ ਪਾਣੀ ਪਾਣੀ ਹੈ, ਕਿਉਂਕਿ ਆ ਮਹੀਨੇ ਬਾਅਦ ਝੋਨਾ ਸ਼ੁਰੂ ਪੱਕਣਾ ਹੋ ਜਾਣਾ ਹੈ। ਉਹ ਤਾਂ ਹੁਣ ਸਾਰਾ ਖਰਾਬ ਹੀ ਹੋ ਗਿਆ ਹੈ। ਸਾਨੂੰ ਤਾਂ ਹੁਣ ਆੜ੍ਹਤੀਆਂ ਕੋਲ ਵੀ ਆਸਰਾ ਨਹੀਂ ਰਹਿ ਗਿਆ ਵੀ ਉੱਥੋਂ ਕੋਈ ਪੈਸੇ ਮੰਗ ਲਾਂਗੇ ਆਪਾਂ। ਜਿਹੜਾ ਘਰ ਦੀ ਪੂੰਜੀ ਹੈਗੀ, ਉਹ ਵੀ ਸਾਰੀ ਲਵਾ ਗਿਆ, ਝੋਨੇ ਤੇ ਲਾਈ ਸੀ ਤੇ ਝੋਨਾ ਡੁੱਬ ਗਿਆ ਹੈ। ਜੇ ਕੋਈ ਅਸੀਂ ਗਾਜਰਾਂ ਬੀਜੀਆਂ ਸੀ ਤਾਂ ਉਹ ਵੀ ਡੁੱਬ ਗਈਆਂ। ਬਸ ਹੁਣ ਹੱਥ ਸਾਡੇ ਕੋਲ ਤਾਂ ਖਾਲੀ ਨੇ, ਤੇ ਜਾਂ ਫਰਿਆਦ ਹੀ ਕੋਈ ਸਾਡੀ ਮਦਦ ਕਰ ਦੇਵੇ ਤਾਂ ਠੀਕ ਹੈ।
ਖਤਮ ਹੋ ਗਿਆ ਸਾਰਾ ਕੁਝ?
ਨਹੀਂ ਤਾਂ ਖਤਮ ਹੋ ਗਿਆ, ਨਹੀਂ ਤਾਂ ਇੱਕ ਅਸੀਂ ਰੋ ਹੀ ਨਹੀਂ ਸਕਦੇ। ਬਾਕੀ ਤਾਂ ਸਾਰੇ ਅੰਦਰੋਂ ਅੰਦਰ ਹੀ ਕੰਮ ਸਾਰਾ ਹੀ ਹੋਇਆ ਪਿਆ।
ਸਾਰਾ ਕੁਝ ਨਿਬੜ ਗਿਆ। 2023 ਦੇ ਵਿੱਚ ਵੱਡਾ ਨੁਕਸਾਨ ਹੋਇਆ ਸੀ?
ਉਦੋਂ ਹੋਇਆ ਸੀ, ਰੇਤਾ ਸਾਰਾ ਪੈ ਗਿਆ ਸੀ। ਜੇ ਰੇਤਾ ਕੱਢਿਆ ਤੇ ਉਹ ਕੱਢ ਕੇ ਫਸਲ ਬੀਜੀ, ਇੱਕ ਸਾਲ ਹੀ ਚੱਕੀ ਏ। ਕੁਛ ਪੈਲੀ ਡਿੱਗ ਪਈ, ਕੁਛ ਆ ਝੋਨਾ ਮਰ ਗਿਆ ਬਸ।
2023 ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਸੀ?
ਉਹ 5 ਕਿੱਲੇ ਠੇਕੇ ਤੇ ਲਈ ਸੀ, ਉਹ ਠੇਕੇ ਦਾ ਠੇਕਾ ਲੈ ਲਿਆ, ਪਰ ਜਿਹੜਾ ਨੁਕਸਾਨ ਸਾਨੂੰ ਪੈ ਗਿਆ।
ਲਗਭਗ 5-7 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੁਣ।
ਕੁੜੀਆਂ ਪੜ੍ਹਦੀਆਂ ਸੀ, ਚਲੋ ਅਸੀਂ ਆਂਦੇ ਸੀ ਵੀ ਅਗਾਂਹ ਵੱਧ ਜਾਂਗੇ, ਕੰਮ ਚਲੋ ਵਧੇਗਾ, ਪਰ ਵਧਿਆ ਨਹੀਂ, ਉਹ ਘਟਿਆ ਹੀ ਜਾਂਦਾ। ਜਿਹੜਾ ਕਰਜ਼ਾ ਬੈਂਕ ਤੋਂ ਲਿਆ ਸੀ, ਉਹ ਉੱਥੇ ਦੇ ਉੱਥੇ ਹੀ ਹੁਣ ਖੜ ਗਿਆ, ਤੇ ਸਾਥੋਂ ਹੀ ਨਹੀਂ ਤਾਰਿਆ ਜਾਣਾ, ਕਿੱਥੋਂ ਤਾਰਾਂਗੇ ਹੁਣ? ਆੜ੍ਹਤੀਆਂ ਨੇ ਆਵਦੀ ਪੋਚ ਖਿੱਚਣੀ, ਉਹਨਾਂ ਆਵਦੀ ਪੋਚ ਖਿੱਚਣੀ ਵੀ ਸਾਡੇ ਕੋਲ।
ਐਤਕੀ ਕਿੰਨਾ ਕੁ ਨੁਕਸਾਨ ਹੋ ਗਿਆ?
ਸਾਰੇ ਜ਼ਿਲ੍ਹੇ ਦਾ ਕਿ ਆਪਣਾ?
ਆਪ ਦਾ, ਤੁਹਾਡਾ ਹੀ।
ਮੇਰਾ ਨੁਕਸਾਨ ਤਾਂ 2 ਕਿੱਲੇ ਤਾਂ ਮੇਰੇ ਗਾਜਰਾਂ ਹੀ ਡੁੱਬ ਗਈਆਂ। ਇੱਕ ਕਿੱਲੇ ਤੇ ਮੈਂ 25,000 ਰੁਪਈਆ ਖਰਚਾ ਆਇਆ ਸੀ ਬੀਜਣ ਲੱਗਿਆ, ਬੀਜ ਬੂ ਪਾ ਕੇ, ਖਾਦ ਖੂਦ ਪਾ ਕੇ, ਸਾਰਾ ਡੁੱਬ ਗਿਆ। ਤੇ ਝੋਨਾ ਜਿਹੜਾ ਕਿ ਅਸੀਂ ਠੇਕੇ ਤੇ ਪੈਲੀ ਲਈ ਸੀ ਆਪਦਾ ਕੋਈ ਲੋਨ ਲੂਨ ਚੱਕ ਕੇ, ਉਹ ਵੀ ਤਬਾਹ ਹੋ ਗਿਆ। ਹੁਣ ਕੁੱਲ ਮਿਲਾ ਕੇ ਤੇ ਅਸੀਂ ਖਾਲੀ ਆ।
ਕਿੰਨੇ ਬੱਚੇ ਆ ਤੁਹਾਡੇ?
ਹਾਂਜੀ?
ਬੱਚੇ ਕਿੰਨੇ ਆ ਤੁਹਾਡੇ?
ਮੇਰੇ ਤਿੰਨ ਗੁੱਡੀਆਂ ਨੇ, ਕੁੜੀਆਂ।
ਤਿੰਨ ਬੱਚੇ ਨੇ?
ਹਾਂਜੀ, ਇੱਕ ਮੁੰਡਾ ਹੈ।
ਬੱਚੇ ਵੀ ਜਵਾਨ ਹੋਣੇ?
ਹਾਂਜੀ, ਜਵਾਨ ਨੇ ਕੁੜੀਆਂ।
ਕੱਲ੍ਹ ਨੂੰ ਉਹਨਾਂ ਦਾ ਵਿਆਹ ਕਰਨਾ ਹੈਗਾ, ਉਹਨਾਂ ਦਾ ਵਿਆਹ ਵੀ ਸਤਾਊਗਾ।
ਹਾਂਜੀ, ਹਾਂਜੀ, ਹਾਂਜੀ। ਇੱਥੋਂ ਨਾ ਸਾਡੇ ਹੋਰ ਕੋਈ ਸਾਧਨ ਨਹੀਂ ਜਾਂਦਾ, ਆਟੋ ਤੇ ਕੁੜੀਆਂ ਜਾਂਦੀਆਂ ਨੂੰ, ਆਟੋ ਦਾ ਕਿਰਾਇਆ ਨਹੀਂ ਸਾਥੋਂ ਦਿੱਤਾ ਜਾਣਾ।
ਇੰਨੇ ਮਾੜੇ ਹਾਲਾਤ ਹੋ ਗਏ।
ਹਾਲਾਤ ਮਾੜੇ ਨੇ, ਕੁਝ ਬਚਿਆ ਹੀ ਨਹੀਂ ਤੇ ਜਿਹੜੇ ਪੈਸੇ ਹੀ ਝੋਨੇ ਤੇ ਲਾਏ ਨੇ ਤੇ ਝੋਨਾ ਸਾਰਾ ਤਬਾਹ।
ਝੋਨਾ ਤਬਾਹ ਹੋ ਗਿਆ। ਇਹ ਵੀ ਪਤਾ ਨਹੀਂ ਵੀ ਕਣਕ ਹੋਊਗੀ ਨਾ ਹੋਊ।
ਨਾ ਨਾ, ਕਣਕ ਦਾ ਪਤਾ ਹੀ ਨਹੀਂ ਜੇ ਪਾਣੀ ਕਿੰਨੇ ਦਿਨ ਚੱਲਣਾ, ਕਿੰਨੇ ਦਿਨ ਨਹੀਂ ਚੱਲਣਾ।
ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਇਹ ਬਰਬਾਦੀ ਦੀਆਂ ਤਸਵੀਰਾਂ ਨੇ, ਕਿਉਂਕਿ ਚਾਰ ਚੁਫੇਰੇ ਜਿਹੜੀ ਇਹ ਬਰਬਾਦੀ ਹੀ ਬਰਬਾਦੀ ਨਜ਼ਰ ਆ ਰਹੀ ਹੈ। ਇੱਕ ਭੈਣ ਮੌਜੂਦ ਆ। ਭੈਣ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਪ੍ਰਵੀਨ ਕੌਰ।
ਪ੍ਰਵੀਨ ਕੌਰ ਜੀ, ਜਿੱਦਾਂ ਦੇ ਹਾਲਾਤ ਬਣ ਗਏ ਆ ਹੁਣ ਤਾਂ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਘਰੇ ਜਿਹੜਾ ਦਾਣਾ ਫੱਕਾ ਸੀਗਾ ਉਹ ਵੀ ਗਿੱਲਾ ਹੋ ਗਿਆ, ਰੋਟੀ ਟੁੱਕ ਬਣਾਉਣ ਨੂੰ ਹੀ ਕੋਈ ਸਾਧਨ ਨਹੀਂ ਰਿਹਾ, ਝੋਨਾ ਡੁੱਬ ਗਿਆ, ਗਾਜਰਾਂ ਡੁੱਬ ਗਿਆ।
ਗਾਜਰਾਂ ਵੀ ਡੁੱਬ ਗਈਆਂ ਤੇ ਝੋਨਾ ਵੀ ਸਾਰਾ 5 ਕਿੱਲੇ ਠੇਕੇ ਤੇ ਲਈ, ਉਹ ਵੀ ਐਵੇਂ ਗਿਆ ਬਸ। ਤੇ ਹੁਣ ਬੱਚੇ ਹੋਰ
ਇਹਦੀਆਂ ਵਾਲੀਆਂ ਰੱਖ ਕੇ ਤੇ ਅਸੀਂ ਪੈਲੀ ਠੇਕੇ ਤੇ ਸੋਨਾ ਸੋਨਾ ਜੋ ਵੀ ਹੈਗਾ ਸੀ ਸਾਰਾ
ਮਤਲਬ ਗਹਿਣੇ ਦੇ ਸੀ,
ਹਾਂ,
ਗਹਿਣੇ ਸੱਟ ਕੇ ਬੈਂਕ 'ਚ ਵੀ ਪੈਸੇ ਲਏ ਨੇ।
ਸੋਨਾ।
ਜਿਹੜਾ ਕੋਈ ਇਹਨਾਂ ਦੇਗਾ ਸੀ, ਅਸੀਂ ਚੱਲ ਤੁਹਾਨੂੰ ਛਡਾ ਦਿਆਂਗੇਗਾ ਵੀ ਝੋਨਾ ਤਾਂ ਆਪਣਾ ਬਚ ਗਿਆ ਜਾਂ ਗਾਜਰਾਂ, ਪਰ ਉਹ ਬਚਿਆ ਹੀ ਨਹੀਂ, ਤੁਹਾਨੂੰ ਛੁੱਟਣਾ ਕੀ ਹੈ? ਉਹ ਤਾਂ ਵਿਕਣਾ ਹੀ ਹੈ ਹੁਣ। ਤੇ ਬੈਂਕ ਵਾਲੇ ਤਾਂ ਫਿਰ ਮੰਗਣੇ ਹੀ ਨੇ ਪੈਸੇ ਜਿਹੜਾ ਲੋਨ ਲਿਆ।
ਕੁੜੀਆਂ ਵੀ ਅੱਗੋਂ ਜਵਾਨ ਨੇ ਤੇ ਨਾ ਕੋਈ ਪੜ੍ਹਾਈ ਦਾ ਖਰਚਾ ਰਹਿ ਗਿਆ ਤੇ ਨਾ ਕੁਛ, ਕੀ ਕਰੀਏ ਹੁਣ? ਹੋਰ
ਵੇਖ ਕੇ ਰੋਣ ਨਹੀਂ ਆਉਂਦਾ, ਮਨ ਤਾਂ ਭੈੜਾ ਹੁੰਦਾ ਹੀ ਹੈ ਨਾ।
ਆਂਦਾ ਰੋਣ ਤਾਂ, ਮਨ ਤਾਂ ਭੈੜਾ ਹੁੰਦਾ ਹੀ ਹੈ, ਔਖਾ ਹੋ ਜਾਂਦਾ।
ਬੱਚਿਆਂ ਵੱਲ ਵੇਖ ਕੇ ਵੀ ਔਖਾ ਹੋ ਜਾਂਦਾ ਵੀ ਨਿੱਕੇ ਨਿੱਕੇ ਬੱਚੇ ਨੇ, ਕੱਲ੍ਹ ਨੂੰ ਜਵਾਨ ਹੋਣੇ ਆ।
ਹਾਂ,
2 ਸਾਲ ਪਹਿਲਾਂ ਵੱਡਾ ਨੁਕਸਾਨ ਹੋ ਗਿਆ ਸੀ, ਹੁਣ ਫਿਰ ਹੋ ਗਿਆ।
ਹੋ ਗਿਆ, ਫੇਰ ਹੋ ਗਿਆ,
ਹਾਂ, ਉੱਤੋਂ ਕਰਜ਼ਾ ਸਿਰ ਤੇ ਚੜਿਆ ਪਿਆ।
ਤੇ ਹੋਰ ਇੱਕ 18 17 ਸਾਲ ਦੀ ਕੁੜੀ ਹੋਈ ਖੜੀ ਹੈ, ਇੱਕ 15 ਸਾਲ ਦੀ ਹੈ, ਇੱਕ 10 ਸਾਲ
ਚੜਿਆ ਪਿਆ ਕਰਜ਼ਾ।
ਤੇ ਉਹਨਾਂ ਨੂੰ ਵੇਖ ਕੇ ਵੀ ਨੀਂਦ ਨਹੀਂ ਆਉਂਦੀ ਹੋਣੀ ਬੱਚਿਆਂ।
ਦੀ। ਉਹ ਫਿਰ ਇਕੱਲੇ ਨੇ ਉੱਥੋਂ, ਇੱਕ ਕੁੜੀ ਰਹਿ ਗਈ, ਬਾਕੀ ਨਾਨਕਿਆਂ ਦੇ ਘਰੇ ਨੂੰ, ਉੱਥੇ ਨਹੀਂ ਉਹਨਾਂ ਨੂੰ ਨੀਂਦ ਆਉਂਦੀ।
ਬੱਚਿਆਂ ਦੀ ਪੜ੍ਹਾਈ ਦਾ ਵੀ ਨੁਕਸਾਨ ਵੱਡਾ।
ਹਾਂਜੀ ਹਾਂਜੀ, ਵਿਛੜੇ ਫਿਰਨੇ ਸਾਰੇ ਹੀ, ਵੀ ਉਹ ਅੱਧੇ ਜੀ ਉਧਰ ਨੇ, ਅਸੀਂ ਦੋ ਇੱਥੇ ਆ, ਨੀਂਦ ਕਿੱਥੋਂ ਆਉਣੀ?
ਜਦੋਂ ਫਸਲ ਨੂੰ ਵੇਖਦੇ ਆ ਡੁੱਬੀ ਨੂੰ ਤੇ ਉਹ
ਫਸਲ ਤਾਂ ਵੇਖ ਕੇ ਜਾਈਏ ਤਾਂ ਫਿਰ ਤਾਂ ਬੰਦੇ ਨੂੰ ਉਹ ਛਾਲ ਮਾਰਨ ਨੂੰ ਜੀ ਕਰਦਾ, ਪਰ ਅਸੀਂ ਮਾਰ ਨਹੀਂ ਸਕਦੇ ਵੀ ਹਾਲਾਤਾਂ ਨਾਲ ਇਕਰੀ ਤਾਂ ਲੜਾਂਗੇ।
ਹਾਂ, ਪਰ ਲੜਿਆ ਵੀ ਨਹੀਂ, ਰੱਬ ਨੇ ਲੜਨ ਜੋਗਾ ਛੱਡਿਆ ਹੀ ਨਹੀਂ।
ਨਾ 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 ਨਾ, ਆਵੇ ਉੱਪਰ ਹੁਣ ਆਹ ਡੰਗਰ ਤੁਸੀਂ ਦੇਖਦੇ ਹੀ ਹੋ, ਵਿਚਾਰਾ ਵੀ ਉਹਨਾਂ ਕੋ ਆਉਂਦਾ ਹੈ ਜਿੰਨਾ ਕੋ ਹਿੱਸੇ ਵੰਡੀ ਮਿਲਦਾ ਹੈ, ਇੰਨੇ ਨਾਲ ਨਹੀਂ ਗੁਜ਼ਾਰਾ ਹੁੰਦਾ ਸਾਡਾ। ਸਾਡੀ ਤੇ ਇਹੀ ਦੁਆ ਹੈ ਸਰਕਾਰਾਂ ਅੱਗੇ ਵੀ ਸਾਡਾ ਕੋਈ ਮਦਦ ਕਰੋ ਹੁਣ, ਜਿਹੜਾ ਬਣਦਾ ਮੁਆਵਜ਼ਾ ਸਾਨੂੰ ਦਿਓ, ਕੱਚੀਆਂ ਪੈਲੀਆਂ ਨੇ ਸਾਡੀਆਂ ਪੱਕੀਆਂ ਕੀਤੀਆਂ ਜਾਣ, ਬਸ ਆਹ ਹੀ ਮੰਗ ਹੈ ਸਾਡੀ। ਕੋਈ ਵੀਰ ਦੇ ਮਨ ਕੋ ਚਲੋ ਆਪਣੇ ਚਾਹੁੰਦਾ ਵੀ ਏ ਸਹਾਇਤਾ ਕਰਨਾ ਤੇ ਕਰ ਸਕਦਾ ਹੈ।
ਤਾਂ ਬਿਲਕੁਲ ਇਹ ਉਹ ਪਰਿਵਾਰ ਨੇ ਜਿਨ੍ਹਾਂ ਨੇ 2023 ਦਾ ਜਿਹੜਾ ਹੜ੍ਹਾਂ ਦੇ ਸੰਤਾਪ ਆ ਉਹ ਆਪਦੇ ਪਿੰਡੇ ਦੇ ਵਿੱਚ ਜਿਹੜਾ ਹੰਢਾਇਆ ਹੈਗਾ। ਉਹ 2025 ਦੀ ਬੜੀ ਵੱਡੀ ਮਾਰ ਆ, ਬੱਚੇ ਵੀ ਜਵਾਨ ਹੁੰਦੇ ਆ, ਕਰਜ਼ਾ 5-7 ਲੱਖ ਰੁਪਇਆ 2023 ਚ ਚੜ ਗਿਆ, ਹੁਣ ਫਿਰ ਚੜ ਗਿਆ। 2 ਕਿੱਲੇ ਗਾਜਰਾਂ ਸੀ, ਉਹ ਵੀ ਰੁੜ ਗਈਆਂ। ਠੇਕੇ ਤੇ ਜ਼ਮੀਨ ਲਈ ਸੀਗੀ, ਉਹ ਵੀ ਜਿਹੜੀ ਆ ਉਹ ਖਤਮ ਹੋ ਗਈ। ਜਿਹੜੇ ਠੇਕੇਦਾਰ ਸੀਗਾ ਜ਼ਮੀਨ ਦਾ, ਉਹਨੂੰ ਆਪਦੇ ਪੈਸੇ, ਆਪਦੇ ਪੱਲਿਓਂ ਪੈਸੇ ਦੇ ਕੇ ਆ ਜਿਹੜਾ ਉਹਨੂੰ ਠੇਕਾ ਦਿੱਤਾ, ਔਰ ਜਿਹੜਾ ਜ਼ਮੀਨ ਤੇ ਜਿਹੜੀ ਝੋਨਾ ਬੀਜਿਆ ਸੀ ਉੱਤੇ ਜਿਹੜਾ ਖਰਚਾ ਕੀਤਾ ਉਹ ਅਲੱਗ। ਤਾਂ ਆੜ੍ਹਤੀਏ ਨੇ ਵੀ ਹੱਥ ਹੁਣ ਖੜੇ ਕਰ ਦਿੱਤੇ। ਬੈਂਕ ਨੇ ਤਾਂ, ਬੈਂਕ ਵੀ ਦੱਸਦਾ ਕਿ ਬੈਂਕ ਕੋਲ ਤਾਂ ਆਪਦੀ ਘਰ ਵਾਲੀ ਦੇ ਜਿਹੜੇ ਗਹਿਣੇ ਸੀਗੇ ਉਹ ਰੱਖੇ ਸੀਗੇ, ਤਾਂ ਜਾ ਕੇ ਬੈਂਕ ਤੋਂ ਕਰਜ਼ਾ ਲਿਆ ਸੀਗਾ। ਤੇ ਹੁਣ ਫਿਰ ਕਿੱਦਾਂ ਕਰੋਗੇ ਅੱਗੇ? ਮਤਲਬ ਕਿ ਨੁਕਸਾਨ ਹੈ, ਚਾਰ ਚੁਫੇਰੇ ਨੁਕਸਾਨ ਹੀ ਨੁਕਸਾਨ ਆ।
ਹਾਂਜੀ ਹਾਂਜੀ ਹਾਂਜੀ,
ਤੇ ਫਿਰ ਅੱਗੇ ਕੀ ਕਰੋਗੇ ਤੁਸੀਂ? ਕਿਉਂਕਿ 2000 ਆਪਾਂ ਹੁਣ ਗੱਲ ਕਰਦੇ ਹਾਂ ਕਿ ਕਣਕ ਹੈ ਜਿਹੜੀ, ਉਹ ਵੀ ਹੁਣ ਦੇ ਕੋਈ ਆਸਾਰ ਨਹੀਂ ਹੈਗੇ।
ਇਹ ਸਾਨੂੰ ਹੁਣ ਉਮੀਦ ਨਹੀਂ ਕਿ ਵੀ ਅਸੀਂ ਕਣਕ ਬੀਜਾਂਗੇ, ਸਾਥੋਂ ਤਾਂ ਖਾਦ ਨਹੀਂ ਖਰੀਦੀ ਜਾਂਦੀ।
ਹੁਣ ਫਿਰ ਕੀ ਕਰੋਗੇ ਤੁਸੀਂ, ਅੱਗੇ ਕੀ ਕਰੋਗੇ?
ਹੁਣ ਸਾਡੀ ਤਾਂ ਹੁਣ ਫਰਿਆਦ ਹੀ, ਹੁਣ ਕੀ ਕਰੀਏ ਜੀ?
ਕਦੇ ਸੋਚਿਆ ਸੀ ਵੀ ਇਹੋ ਜਿਹੇ ਹਾਲਾਤ ਬਣ ਜਾਣਗੇ?
ਨਾ ਨਾ, ਇਹ ਸੋਚਿਆ ਨਹੀਂ। ਇਹ ਜੇ ਲਾ ਸਾਨੂੰ ਪਤਾ ਹੁੰਦਾ ਤੇ ਫਿਰ ਅਸੀਂ ਕਰਜ਼ਾ ਹੀ ਨਾ ਚੱਕਦੇ ਬੈਂਕ ਤੋਂ।
ਜ਼ਿੰਦਗੀ 'ਚ ਸੋਚਿਆ ਨਹੀਂ ਸੀ ਕਦੇ ਵੀ ਇਹ ਹਾਲਾਤ ਇਹੋ ਜਿਹੇ ਹੋਣਗੇ ਵੀ ਜਿੱਥੇ ਇੱਕ ਕਿਸਾਨ ਸਾਰੇ ਆਪਦੇ ਪਰਿਵਾਰ ਦਾ ਢਿੱਡ ਭਰਦਾ, ਲੋਕਾਂ ਦਾ ਢਿੱਡ ਭਰਦਾ, ਅੱਜ ਉਹ ਅੱਜ ਝੋਲੀ ਅੱਡਣੀ ਪੈ ਗਈ।
ਝੋਲੀ ਅੱਡਣੀ ਪੈ ਗਈ ਅੱਜ। ਇੱਕ ਇੱਕ ਕਿਸਾਨ ਲੋਕਾਂ ਦੇ ਢਿੱਡ ਭਰਦਾ ਤੇ ਅੱਜ ਅਸੀਂ ਆਪ ਤਰਸਦੇ ਫਿਰਨੇ ਆ, ਝੋਲੀ ਅੱਡੀ ਫਿਰਨੇ ਆ ਡੰਗਰਾਂ ਵਾਸਤੇ, ਕਦੀ ਆਹ ਵਾਸਤੇ, ਬਸ ਆਈ ਬਿਲਕੁਲ ਦਾਣੇ ਉਹ ਭਿੱਜ ਗਏ।
ਮੰਗ ਕੀ ਕਰਦੇ ਤੁਸੀਂ?
ਮੰਗ ਸਰਕਾਰ ਤੋਂ ਤੇ ਇਹੀ ਕਰਨੇ ਵੀ ਸਾਡੀ ਸਹਾਇਤਾ ਕਰੇ, ਜਿਹੜਾ ਕੋਈ ਬਣਦਾ ਮੁਆਵਜ਼ਾ ਦੇਵੇ, ਤੇ ਕੋਈ ਵੀਰ ਵੈਸੇ ਵੀ ਦੇਣਾ ਚਾਹੁੰਦਾ ਹੈ ਤੇ ਸਹਾਇਤਾ ਕਰ ਸਕਦਾ ਹੈ।
ਹਾਂ, ਤਾਂ ਬਿਲਕੁਲ ਲੋੜ ਹੈ ਪੰਜਾਬ ਸਰਕਾਰ ਨੂੰ ਕਿ ਇਹੋ ਜਿਹੇ ਪਰਿਵਾਰ ਜਿਹੜੇ ਆ, ਜਿਹੜੇ ਹੜ੍ਹਾਂ ਦੀ ਮਾਰ ਝੱਲ ਚੁੱਕੇ ਆ, ਕਰਜ਼ਾ ਮਣਾ ਮੂੰਹੀ ਉਹਨਾਂ ਤੋਂ ਉੱਪਰ ਚੜਿਆ ਹੋਇਆ, ਉਹਨਾਂ ਦੀ ਬਾਂਹ ਫੜੀ ਜਾਵੇ। ਅਸੀਂ ਗੁਜ਼ਾਰਿਸ਼ ਕਰਾਂਗੇ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਜਿਹੜਾ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਨੇ, ਜਿਸ ਤਰ੍ਹਾਂ ਇਹ ਕਿਲਚੇ ਪਿੰਡ ਹੈਗਾ, ਕਮਾਲੇ ਵਾਲਾ ਹੈਗਾ, ਕਾਲੂ ਵਾਲਾ, ਗੱਟੀ ਰਾਜੋ ਕੇ, ਚਾਂਦੀ ਵਾਲਾ ਜਾਂ ਇਸ ਦੇ ਨਾਲ ਹੋਰ ਬੜੇ ਪਿੰਡ ਹੈਗੇ ਨੇ, ਪਿੱਛੇ ਧੀਰਾ ਘਾਰਾ ਹੈਗਾ, ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਪਰਿਵਾਰ ਹੈਗੇ ਜਿਨ੍ਹਾਂ ਨੇ 2023 ਦੇ ਵਿੱਚ ਵੀ ਡੋਬਾ ਵੇਖਿਆ, ਮਣਾ ਮੂੰਹੀ ਕਰਜ਼ਾ ਚੜਿਆ ਤੇ ਹੁਣ ਵੀ ਚੜ ਗਿਆ, ਠੇਕੇ ਤੇ ਜ਼ਮੀਨਾਂ ਲੱਗੀਆਂ ਲਈਆਂ ਸੀਗੀਆਂ, ਉਹ ਵੀ ਸਾਰਾ ਕੁਝ ਰੁੜ ਗਿਆ, ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਜਿਹੜੇ ਪਰਿਵਾਰ ਆ ਆਪਦੇ ਪੈਰਾਂ ਸਿਰ ਹੋ ਸਕਣ, ਆਪਦਾ ਪਰਿਵਾਰ ਦਾ, ਆਪਦੇ ਬੱਚਿਆਂ ਦਾ ਪੇਟ ਪਾਲਣ ਕਰ ਸਕਣ ਔਰ ਆਪਦੇ ਬੱਚਿਆਂ ਨੂੰ ਪੜ੍ਹਾ ਸਕਣ। ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਮਲਕੀਤ ਸਿੰਘ, Rozana Spokesman, ਫਿਰੋਜ਼ਪੁਰ।